ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ।
ਅੱਜ ਮੱਲਾਂ ਵਾਲਾ ਵਿਖੇ ਤੀਸਰਾ ਦਿਨ ਵੀ ਸਫਾਈ ਸੇਵਕਾਂ ਨੇ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕਿਆ। ਅੱਜ ਆਪਾਂ ਗੱਲ ਕਰਦੇ ਹਾਂ ਜਿਹੜੇ ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ ਰਾਹੁਲ ਜੀ ਨਾਲ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਮੈਂ ਸਾਰੀ ਮੀਡੀਆ ਦਾ ਔਰ ਤਹਿ ਦਿਲੋਂ ਮੱਲਾਂ ਵਾਲੇ ਦਾ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਔਰ ਨਾਲ ਹੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਜਿਹੜੇ 3 ਦਿਨ ਲਗਾਤਾਰ ਪੁਤਲੇ ਫੂਕੇ ਗਏ ਨੇ, ਇਹ ਇਹਨਾਂ ਦੇ ਜਿਹੜੇ ਕਿ 10 ਸਾਲ ਦਾ ਨੋਟੀਫਿਕੇਸ਼ਨ ਪਾਸ ਕੀਤਾ ਹੈ, ਜਿਹੜੇ ਕਿ ਪਹਿਲਾਂ ਕੱਚੇ ਮੁਲਾਜ਼ਮ ਠੇਕੇਦਾਰੀ 'ਚ ਕੰਮ ਕਰ ਰਹੇ ਨੇ, ਫਿਰ ਉਸ ਤੋਂ ਬਾਅਦ ਨਿਯੁਕਤੀ ਪੱਤਰ ਲੈਣ ਤੋਂ ਬਾਅਦ 10 ਸਾਲ ਉਵੇਂ ਕੰਮ ਕਰਨਗੇ। ਇਸ ਕਰਕੇ ਇਹਨਾਂ ਨੇ ਇੱਕ ਨਾ 10 ਸਾਲ ਵਾਲਾ ਨਿਯੁਕਤੀ ਪੱਤਰ ਆਪਣਾ ਨੋਟੀਫਿਕੇਸ਼ਨ ਪਾਸ ਕੀਤਾ ਸੀ, ਜਿਸ ਨੂੰ ਰੱਦ ਕਰਵਾਉਣ ਵਾਸਤੇ ਔਰ ਜਿਸ ਦੇ ਬਰਖਲਾਫ ਇਹ ਧਰਨਾ ਮੁਜ਼ਾਹਰੇ ਕੀਤੇ ਜਾ ਰਹੇ ਨੇ। ਔਰ ਇਸ ਦੇ ਨਾਲ ਹੀ ਸਾਡੀ ਬਹੁਤ ਚਿਰ ਤੋਂ, ਪਿਛਲੇ ਲੰਮੇ ਸਮੇਂ ਤੋਂ ਕਈ ਡਿਮਾਂਡਾਂ ਲਮਕਦੀਆਂ ਆ ਰਹੀਆਂ ਨੇ, ਜਿਵੇਂ ਕਿ ਪੁਰਾਣੀ ਪੈਨਸ਼ਨ ਬਹਾਲ ਕਰੋ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ ਔਰ ਅਦਰਵਾਈਜ਼ ਹੋਰ ਵੀ ਕਈ ਛੋਟੀਆਂ ਮੰਗਾਂ ਹਨ ਜਿਹੜੀਆਂ ਕਿ ਸਾਡੀਆਂ ਜਾਇਜ਼ ਮੰਗਾਂ ਨੇ, ਪਰ ਹਲੇ ਅੰਨ੍ਹੀ ਬੋਲੀ ਸਰਕਾਰ ਕਿਸੇ ਵੀ ਤਰੀਕੇ ਨਾਲ ਇਸ ਚੀਜ਼ ਤੇ ਗੌਰ ਨਹੀਂ ਕਰ ਰਹੀ।
ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਤੁਹਾਨੂੰ ਪੱਕਿਆ ਕਰੇਗੀ?
ਹਲੇ ਤੱਕ ਤਾਂ ਵੇਖਿਆ ਜਾਂਦਾ ਹੈ ਕਿ ਜਿਸ ਹਿਸਾਬ ਨਾਲ ਇਹਨੇ 2.5-3 ਸਾਲ ਗੁਜ਼ਾਰ ਦਿੱਤੇ ਨੇ, ਜਿੰਨਾ ਕਿ ਇਹਨਾਂ ਦਾ ਕਾਰਜਕਾਲ ਸਮਾਂ, ਉਸ ਹਿਸਾਬ ਨਾਲ ਤਾਂ ਹਲੇ ਜਿਹੜਾ ਕਿ ਦੀਵਾਲੀ ਤੇ ਇੱਕ ਹਰੇਕ ਮੁਲਾਜ਼ਮ ਨੂੰ ਤੋਹਫਾ ਦਿਨ ਮਿਲਦਾ ਹੁੰਦਾ ਹੈ, ਪੰਜਾਬ ਸਰਕਾਰ ਵੱਲੋਂ ਦਿੱਤਾ ਜਾਂਦਾ। ਇਹਨਾਂ ਨੇ ਐਤਕੀਂ 4% ਡੀਏ ਵਧਾ ਕੇ ਇੰਨਾ ਕੁ ਸਾਨੂੰ ਦਿੱਤਾ। ਇਸ ਤੋਂ ਅਸੀਂ ਉਮੀਦ ਰੱਖਦੇ ਹਾਂ ਵੀ ਇਹ ਸਾਡੇ ਵਾਸਤੇ ਕੁਝ ਨਹੀਂ ਕਰ ਸਕਦੇ।
ਤੀਸਰਾ ਦਿਨ ਹੋ ਗਿਆ ਹੈ, ਤੁਹਾਨੂੰ ਹੋਰ ਕੀ ਲੱਗਦਾ, ਅੱਗੇ ਵੀ ਤੁਸੀਂ ਇਹ ਪ੍ਰਦਰਸ਼ਨ ਕਰੋਗੇ?
ਜੇ ਸਰਕਾਰ ਦੇ ਕੰਨਾਂ ਤੇ ਹਲੇ ਵੀ ਕੋਈ ਜੂੰ ਨਹੀਂ ਸਰਕਦੀ ਤੇ ਸਾਡੀ ਜਿਹੜੀ ਆਉਣ ਵਾਲੀ ਰਣਨੀਤੀ ਹੈ ਉਹ ਇਸ ਤੋਂ ਭਿਆਨਕ ਰੂਪ ਲੈ ਸਕਦੀ ਹੈ। ਔਰ ਦੇਖੋ ਵੀ ਅਸੀਂ ਵੀ ਜਿਹੜੇ ਸਾਡੇ ਕੱਚੇ ਮੁਲਾਜ਼ਮ ਨੇ ਜਾਂ ਆਊਟਸੋਰਸ ਮੁਲਾਜ਼ਮ ਆ, ਇਹ ਜੋ ਸੰਘਰਸ਼ ਕਰ ਰਹੇ, ਤੁਹਾਨੂੰ ਵੀ ਪਤਾ ਵੀ 10-12 ਹਜ਼ਾਰ 'ਚ ਕੁਛ ਵੀ ਨਹੀਂ ਹੁੰਦਾ, ਘਰ ਦਾ ਖਰਚਾ ਮਸਾਂ ਹੀ ਚੱਲਦਾ। ਉਸ ਦੇ ਮੁਤਾਬਕ ਵੇਖਿਆ ਜਾਵੇ ਤੇ ਜੇ ਇਹ ਆਪਦੇ ਆਈ ਤੇ ਆ ਜਾਣ ਤੇ ਆਉਣ ਵਾਲਾ ਸਮਾਂ ਬਹੁਤ ਹੀ ਗਲਤ ਹੋਊਗਾ। ਉਹਦੀ ਜਿਹੜੀ ਆਪਣੀ ਸੰਘਰਸ਼ ਦੀ ਰੂਪਰੇਖਾ ਉਹ ਬਹੁਤ ਭਿਆਨਕ ਰੂਪ ਲੈ ਸਕਦੀ ਹੈ ਜੀ।
ਇਹ ਇਕੱਲਾ ਮੱਲਾਂ ਵਾਲਾ ਹੈ ਜਾਂ ਸਾਰੇ ਪੰਜਾਬ ਦੇ ਵਿੱਚ ਹੀ ਹੈ?
ਪੰਜਾਬ 'ਚ ਹੀ ਪੁਤਲੇ ਫੂਕੇ ਜਾ ਰਹੇ ਹਨ, ਜਿੰਨੀਆਂ ਵੀ ਸਾਡੀਆਂ ਨਗਰ ਕਮੇਟੀਆਂ, ਨਗਰ ਪੰਚਾਇਤਾਂ, ਨਗਰ ਕੌਂਸਲਾਂ, ਨਗਰ ਪੰਚਾਇਤਾਂ ਅਤੇ ਨਗਰ ਨਿਗਮ।
ਮੇਰਾ ਨਾਮ ਕਾਲੂ ਹੈ।
ਕੀ ਕੰਮ ਕਰਦੇ ਹੋ?
ਮੈਂ ਸਾਈਕਲਾਂ ਦਾ ਕੰਮ ਕਰਦਾ, ਪਰ ਮੈਂ ਇਹਨਾਂ ਨੂੰ ਸਾਰਾ ਦਿਨ
ਤੁਹਾਡਾ ਸਫਾਈ ਸੇਵਕਾਂ ਨਾਲ ਕੀ ਮਤਲਬ ਹੈ? ਇਹਨਾਂ ਦਾ ਤੁਸੀਂ ਹਿੰਮਤ ਕਰਨ ਆਏ ਜੋ।
ਇਹ ਮਤਲਬ ਇਹ ਵੀ ਭਰਾ ਨੇ ਆਪਣੇ, ਆਪਣੇ ਵੀਰ ਨੇ ਇਹ ਸਾਰੇ, ਕੋਈ ਆਪਣੇ ਵੀਰ ਨੇ, ਪਰ ਇਹਨਾਂ ਨੂੰ ਪੱਕਿਆ ਕੀਤਾ ਜਾਵੇ। ਇਹ ਮਿਹਨਤ ਬਹੁਤ ਕਰਦੇ ਨੇ। ਇਹ ਮਤਲਬ ਇਹ ਸਰਕਾਰ ਦੇ ਧਿਆਨ ਜਿਹੜਾ ਇਹਨਾਂ ਦਾ ਲਿਆਉਣਾ ਪੈਣਾ ਇਹਨਾਂ ਤੇ, ਕਿਉਂਕਿ ਜੇ ਸਫਾਈ ਕਰਨਗੇ ਤਾਂ ਹੀ ਆ, ਨਹੀਂ ਤਾਂ ਆਪਾਂ ਜਦੋਂ ਮੀਂਹ ਪੈਂਦਾ ਉਦੋਂ ਵੇਖਣਾ ਹੁੰਦਾ ਕੀ ਹਾਲ ਹੁੰਦਾ ਮੱਲਾਂ ਦਾ। ਤੇ ਇਹਨਾਂ ਨੂੰ ਪੱਕਾ ਜ਼ਰੂਰ ਕੀਤਾ ਜਾਵੇ, ਇਹ ਸਰਕਾਰ ਅੱਗੇ ਬੇਨਤੀ ਹੈ ਸਾਡੀ।